ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਯਸਾਯਾਹ ਦਾ ਚੁਰੰਜਾ ਅਧਿਆਏ, ਨਵਾਂ ਯਰੂਸ਼ਲਮ। ਪਹਿਲੀ ਆਇਤ। ਹੇ ਬਾਂਝ, ਜੈਕਾਰਾ ਗਜਾ ਜੋ ਤੂੰ ਨਹੀਂ ਜਣੀ, ਖੁੱਲ੍ਹ ਕੇ ਜੈਕਾਰਾ ਗਜਾ ਤੇ ਚਿੱਲਾ, ਤੂੰ ਜਿਹ ਨੂੰ ਪੀੜਾਂ ਨਹੀਂ ਲੱਗੀਆਂ, ਕਿਉਂ ਜੋ ਛੁੱਟੜ ਦੇ ਬੱਚੇ ਸੁਹਾਗਣ ਦੇ ਬੱਚਿਆਂ ਨਾਲੋਂ ਵੱਧ ਹਨ, ਯਹੋਵਾ ਆਖਦਾ ਹੈ। ਦੂਸਰੀ ਆਇਤ। ਆਪਣੇ ਤੰਬੂ ਦੇ ਥਾਂ ਨੂੰ ਚੌੜਾ ਕਰ ਅਤੇ ਆਪਣੇ ਵਾਸਾਂ ਦੇ ਪਰਦੇ ਤਾਣਨ। ਤੂੰ ਸਰਫਾ ਨਾ ਕਰ, ਆਪਣੀਆਂ ਲਾਸਾਂ ਲੰਬੀਆਂ ਅਤੇ ਆਪਣੀਆਂ ਕਿੱਲੀਆਂ ਨੂੰ ਤਕੜਾ ਕਰ। ਤੀਸਰੀ ਆਇਤ। ਤੂੰ ਤਾਂ ਸੱਜੇ ਖੱਬੇ ਫੈਲੇਂਗੀ, ਤੇਰੀ ਅੰਸ਼ ਕੌਮਾਂ ਉੱਤੇ ਕਬਜ਼ਾ ਕਰੇਗੀ ਅਤੇ ਉਜੜੇ ਹੋਏ ਸ਼ਹਿਰਾਂ ਨੂੰ ਵਸਾਵੇਗੀ। ਚੌਥੀ ਆਇਤ। ਨਾ ਡਰ, ਕਿਉਂ ਜੋ ਤੂੰ ਲੱਜਿਆਵਾਨ ਨਾ ਹੋਵੇਂਗੀ, ਨਾ ਘਾਬਰ, ਕਿਉਂ ਜੋ ਤੂੰ ਸ਼ਰਮਿੰਦੀ ਨਾ ਹੋਵੇਂਗੀ। ਤੂੰ ਤਾਂ ਆਪਣੀ ਜਵਾਨੀ ਦੀ ਲਾਜ ਨੂੰ ਭੁੱਲ ਜਾਵੇਂਗੀ ਅਤੇ ਆਪਣੇ ਰੰਡੇਪੇ ਦੀ ਊਜ ਨੂੰ ਫੇਰ ਚੇਤੇ ਨਾ ਕਰੇਂਗੀ। ਪੰਜਵੀਂ ਆਇਤ। ਤੇਰਾ ਪਤੀ ਤਾਂ ਤੇਰਾ ਕਰਤਾਰ ਹੈ, ਸੈਨਾ ਦਾ ਯਹੋਵਾ ਉਹਦਾ ਨਾਮ ਹੈ, ਤੇਰਾ ਛੁਡਾਉਣ ਵਾਲਾ ਇਸਰਾਏਲ ਦਾ ਪਵਿੱਤਰ ਪੁਰਖ, ਉਹ ਸਾਰੀ ਧਰਤੀ ਦਾ ਪਰਮੇਸ਼ਰ ਸੱਦਿਆ ਜਾਵੇਗਾ। ਛੇਵੀਂ ਆਇਤ। ਯਹੋਵਾ ਨੇ ਤਾਂ ਤੇਰੀ ਤੈਨੂੰ ਤਿਆਗੀ ਹੋਈ ਅਤੇ ਆਤਮਾ ਵਿੱਚ ਸੌਗਣ ਇਸਤਰੀ ਵਾਂਝ ਬੁਲਾਇਆ, ਜਵਾਨੀ ਦੀ ਪਤਨੀ ਵਾਂਗ ਜਦ ਉਹ ਛੱਡੀ ਜਾਂਦੀ, ਤੇਰਾ ਪਰਮੇਸ਼ੁਰ ਆਖਦਾ ਹੈ। ਸੱਤਵੀਂ ਆਇਤ। ਪਲ ਕੁ ਲਈ ਤੂੰ ਹੀ ਮੈਂ ਤੈਨੂੰ ਤਿਆਗਿਆ, ਪਰ ਵੱਡੀਆਂ ਰਹਿਮਤਾਂ ਨਾਲ ਮੈਂ ਤੈਨੂੰ ਇਕੱਠਾ ਕਰਾਂਗਾ। ਅੱਠਵੀਂ ਆਇਤ। ਕੋਪ ਦੇ ਹੜ੍ਹ ਵਿੱਚ ਮੈਂ ਆਪਣਾ ਮੂੰਹ ਪਲ ਕੁ ਲਈ ਤੈਥੋਂ ਲੁਕਾਇਆ, ਪਰ ਸਦੀਪਕ ਦਇਆ ਨਾਲ ਤੇਰੇ ਉੱਤੇ ਰਹਿਮ ਕਰਾਂਗਾ, ਯਹੋਵਾ ਤੇਰਾ ਛੁਡਾਉਣ ਵਾਲਾ ਆਖਦਾ ਹੈ। ਨੌਵੀਂ ਆਇਤ। ਇਹ ਤਾਂ ਮੇਰੇ ਲਈ ਨੂਹ ਦੀ ਨੂਹ ਦੀ ਪਰਲੋ ਜਿਹੀ ਸੀ, ਜਿਹ ਜਿਵੇਂ ਮੈਂ ਸਹੁੰ ਖਾਧੀ ਕਿ ਨੂਹ ਦੀ ਪਰਲੋ ਧਰ ਫੇਰ ਧਰਤੀ ਉੱਤੇ ਨਾ ਆਵੇਗੀ, ਜਿਵੇਂ ਮੈਂ ਸਹੁੰ ਖਾਧੀ ਕਿ ਮੈਂ ਤੇਰੇ ਉੱਤੇ ਕੋਪਵਾਨ ਨਾ ਹੋਵਾਂਗਾ, ਨਾ ਤੈਨੂੰ ਝਿੜਕਾਂਗਾ। ਦਸਵੀਂ ਆਇਤ। ਭਾਵੇਂ ਪਹਾੜ ਜਾਂਦੇ ਰਹਿਣ ਤੇ ਟਿੱਲੇ ਹਿਲਾਏ ਜਾਣ, ਪਰ ਮੇਰੀ ਦਇਆ ਤੈਥੋਂ ਜਾਂਦੀ ਨਾ ਰਹੇਗੀ, ਨਾ ਮੇਰੀ ਸ਼ਾਂਤੀ ਦਾ ਨੇਮ ਹਿੱਲੇਗਾ, ਯਹੋਵਾ ਤੇਰਾ ਦਿਆਲੂ ਆਖਦਾ ਹੈ। ਗਿਆਰ੍ਹਵੀਂ ਆਇਤ। ਹੇ ਦੁਖਿਆਰੀਏ, ਹਨੇਰੇ ਦੀਏ ਮਾਰੀਏ ਹੋਈਏ, ਜਿਹ ਨੂੰ ਦਿਲਾਸਾ ਨਹੀਂ ਮਿਲਿਆ, ਵੇਖ, ਮੈਂ ਤੇਰੇ ਪੱਥਰਾਂ ਨੂੰ ਕੱਜਲ ਵਾਂਝ ਰੱਖਾਂਗਾ ਅਤੇ ਤੇਰੀਆਂ ਨੀਹਾਂ ਨੂੰ ਨੀਲਮਾਂ ਨਾਲ ਧਰਾਂਗਾ। ਬਾਰ੍ਹਵੀਂ ਆਇਤ। ਮੈਂ ਤੇਰੇ ਕਲਸਾਂ ਨੂੰ ਲਾਲਾਂ ਨਾਲ, ਤੇਰੇ ਫਾਟਕਾਂ ਨੂੰ ਜਵਾਹਰਾਤ ਨਾਲ ਅਤੇ ਤੇਰੇ ਸਾਰੇ ਧੂੜਕੋਟ ਨੂੰ ਬਹੁਮੁੱਲੇ ਪੱਥਰਾਂ ਨਾਲ ਬਣਾਵਾਂਗਾ। ਤੇਰ੍ਹਵੀਂ ਆਇਤ। ਤੇਰੇ ਸਾਰੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਅਤੇ ਤੇਰੇ ਪੁੱਤਰਾਂ ਦੀ ਸ਼ਾਂਤੀ ਬਹੁਤੀ ਹੋਵੇਗੀ। ਚੌਦ੍ਹਵੀਂ ਆਇਤ। ਤੂੰ ਧਰਮ ਵਿੱਚ ਕਾਇਮ ਰਹੇਂਗੀ ਅਤੇ ਜ਼ੁਲਮ ਤੋਂ ਦੂਰ ਰਹੇਂਗੀ, ਇਸ ਲਈ ਕਿ ਤੂੰ ਨਾ ਡਰੀਂ ਅਤੇ ਭੈਜਲ ਤੋਂ ਵੀ, ਕਿਉਂ ਜੋ ਉਹ ਤੇਰੇ ਨੇੜੇ ਨਾ ਆਵੇਗਾ। ਪੰਦਰ੍ਹਵੀਂ ਆਇਤ। ਵੇਖ, ਉਹ ਝਗੜਾ ਛੇੜਦੇ ਹਨ, ਪਰ ਮੇਰੀ ਵੱਲੋਂ ਨਹੀਂ। ਜਿਹੜਾ ਤੇਰੇ ਵੱਲੋਂ ਝਗੜਾ ਝਗੜੇ, ਉਹ ਤੇਰੇ ਕਾਰਨ ਡਿੱਗੇਗਾ।
ਸੋਲ੍ਹਵੀਂ ਆਇਤ। ਵੇਖ, ਮੈਂ ਲੁਹਾਰ ਉਤਪੰਨ ਕਰ ਕੀਤਾ ਜੋ ਕੋਲਿਆਂ ਦੀ ਅੱਗ ਧੱਕਦਾ ਹੈ ਅਤੇ ਆਪਣੇ ਕੰਮ ਲਈ ਸੰਦ ਕੱਢਦਾ। ਮੈਂ ਹੀ ਨਾਸ਼ ਕਰਨ ਵਾਲਾ ਉਜਾੜਨ ਲਈ ਉਤਪੰਨ ਕੀਤਾ। ਸਤਾਰ੍ਹਵੀਂ ਆਇਤ। ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇ, ਨਿਕੰਮਾ ਹੋਵੇਗਾ। ਹਰ ਜੀਭ ਜੋ ਤੇਰੇ ਵਿਰੁੱਧ ਨਿਆਂ ਲਈ ਉੱਠੇ, ਤੂੰ ਦੋਸ਼ੀ ਠਹਿਰਾਵੇਂਗੀ। ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਹੈ ਅਤੇ ਉਹਨਾਂ ਦਾ ਧਰਮ ਮੈਥੋਂ ਹੈ, ਯਹੋਵਾ ਦਾ ਵਾਕ ਹੈ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਾਸਤੇ ਰਹਿਣ। ਆਮੀਨ। ਸਾਰਿਆਂ ਜੈ ਮਸੀਹ ਕੀ।